ਲਿਆ ਲਿਆ ਆ ਹੈਗਾ ਇਹ ਵੀ। ਇੱਕ ਮਿੰਟ, ਇੱਕ ਮਿੰਟ, ਸਾਰੇ ਕੋਲ ਸਮਾਨ ਆ ਆ ਖੋਲਿਓ। ਕਿੱਟਾਂ ਪਿੱਛੋਂ ਫੜ ਕੇ ਲਿਆਓ ਸਾਹਿਬ।
ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਸੋ ਗੁਰੂ ਦੇ ਹੁਕਮ 'ਚ ਹੀ ਹੈ, ਰਜ਼ਾ ਵਿੱਚ ਹੀ ਹੈ। ਪੰਜਾਬ ਦਾ ਜੋ ਅਜਨਾਲਾ ਸੈਕਟਰ 'ਚ ਪਿੰਡ ਤਲਵੰਡੀ ਸੋਹਲ ਰਮਦਾਸ ਦੇ ਬਿਲਕੁਲ ਲਾਗੇ ਫਸਲ ਦੀ ਤਬਾਹੀ, ਬਿਲਕੁਲ ਕੁਛ ਨਹੀਂ ਰਹਿ ਗਿਆ ਤੇ ਆਉਣ ਵਾਲੀ ਫਸਲ ਵੀ ਜੋ ਕਣਕ ਬੀਜਣੀ ਆ, ਉਹ ਵੀ ਇੱਕ ਬੜਾ ਵੱਡਾ ਚੈਲੰਜ ਹੋਏਗਾ, ਕਿਉਂਕਿ ਜਿੰਨੀ ਰੇਤਾ ਚੜ੍ਹ ਗਈ ਹੈ, ਭਲ ਚੜ੍ਹ ਗਈ ਹੈ, ਪੈਲੀ ਦੀ ਸਫਾਈ, ਕਰਾਹਾ ਮਰਾਉਣਾ, ਤਿਆਰੀ ਕਰਨੀ ਵੱਡੇ ਟਾਸਕ ਨੇ। ਗੁਰੂ ਸਾਹਿਬ ਨੇ ਆਪ ਹੀ ਕਿਰਪਾ ਕਰਕੇ ਜਿਸ ਤਰ੍ਹਾਂ ਉਹਨਾਂ ਨੇ ਇਹ ਸਾਰਾ ਵਰਤਾਰਾ ਵਰਤਿਆ ਹੈ, ਆਪੇ ਹੀ ਮਹਾਰਾਜ ਨੇ ਇਹਨੂੰ ਨਵਾਂ ਨਰੋਇਆ ਵੀ ਕਰ ਦੇਣਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਸਾਨੂੰ ਸਿੱਖ ਤੇ ਇਹੋ ਹੀ ਲੈਣੀ ਚਾਹੀਦੀ ਕਿ ਜੋ ਅਸੀਂ ਸਪਰੇਆਂ, ਪੈਸਟੀਸਾਈਡ ਜਾਂ ਜੋ ਜ਼ਹਿਰੀਲੇ ਪਦਾਰਥ ਪਾਉਂਦੇ ਹਾਂ, ਉਹਦਾ ਵੀ ਹੋ ਸਕਦਾ ਹੈ ਕਿ ਕੁਦਰਤ ਨੇ ਸਾਨੂੰ ਸਬਕ ਦਿੱਤਾ ਹੋਵੇ, ਉਹਦਾ ਵੀ ਰਿਜ਼ਲਟ ਹੋ ਸਕਦਾ। ਸੋ ਸਾਨੂੰ ਵਾਤਾਵਰਨ ਨੂੰ, ਕੁਦਰਤ ਨੂੰ, ਆਪਣੀ ਪਵਨ ਨੂੰ, ਮਿੱਟੀ ਨੂੰ, ਪਾਣੀ ਨੂੰ, ਇਹਨਾਂ ਸਰੋਤਾਂ ਨੂੰ ਸੰਭਾਲਣਾ ਚਾਹੀਦਾ ਤੇ ਗੁਰੂ ਨੇ ਜੋ ਸਾਨੂੰ ਸਿੱਖ ਦਿੱਤੀ ਹੈ ਉਹਦੇ ਉੱਤੇ ਚੱਲ ਕੇ ਸਾਡੀ ਜੋ ਸੇਵਾ ਬਣਦੀ ਹੈ ਕੁਦਰਤ ਪ੍ਰਤੀ, ਜੋ ਸਾਡਾ ਨੇਮ ਬਣਦਾ ਹੈ, ਉਹ ਸਾਨੂੰ ਅਦਾ ਕਰਨਾ ਚਾਹੀਦਾ ਹੈ। ਸੋ ਸਾਰਾ ਪੰਜਾਬ ਹੀ ਜੁਟ ਗਿਆ ਹੈ ਇਸ ਵੇਲੇ ਹੜ੍ਹ ਪੀੜਤਾਂ ਦੀ ਮਦਦ ਲਈ। ਟਰਬੀਨੇਟਰ ਦੇ ਸਿੰਘ ਪੂਰੀ ਚੜ੍ਹਦੀ ਕਲਾ 'ਚ ਗੁਰੂ ਦੀ ਬਖਸ਼ਿਸ਼ ਨਾਲ ਗੁਰੂ ਤੋਂ ਆਸ਼ਰਾ ਲੈ ਕੇ ਦਿੱਲੀ ਦੇ ਵੀ ਸਿੰਘ ਪਹੁੰਚੇ ਨੇ। ਬਹੁਤ ਵੱਡਾ ਹੌਸਲਾ, ਬੁਲੰਦ ਹੌਸਲਾ। ਸਰਦਾਰ ਜਗਦੀਪ ਸਿੰਘ ਪੁਰੀ ਦੀ ਟੀਮ ਪੂਰੀ ਦੀ ਪੂਰੀ ਚੋਲਿਆਂ 'ਚ ਟਰਬੀਨੇਟਰ ਤੇ ਚੜ੍ਹਦੀ ਕਲਾ 'ਚ ਅੰਮ੍ਰਿਤ ਵੇਲੇ ਨਿਕਲੀ ਸੀ। ਗੁਰੂ ਰਾਮਦਾਸ ਜੀ ਦੀ, ਬਾਬਾ ਬੁੱਢਾ ਜੀ ਦੀ ਅਪਾਰ ਕਿਰਪਾ ਨਾਲ ਇਹ ਸਫ਼ਰ ਗੁਰੂ ਸਾਹਿਬ ਨੇ ਆਪ ਹੀ ਪੂਰਾ ਕਰਾਇਆ ਹੈ ਤੇ ਵਾਪਸ ਜਾ ਰਹੇ ਹਾਂ ਰਮਦਾਸ ਬਾਬਾ ਬੁੱਢਾ ਜੀ ਦੇ। ਕੋਟੀ ਕੋਟਾਨ ਧੰਨਵਾਦ ਹੈ ਗੁਰੂ ਸਾਹਿਬਾਨਾਂ ਦਾ, ਮਹਾਂਪੁਰਖਾਂ ਦਾ, ਬ੍ਰਹਮ ਗਿਆਨੀਆਂ ਦਾ। ਚੜ੍ਹਦੀ ਕਲਾ 'ਚ ਸਾਡੇ ਪੰਜਾਬ ਨੂੰ, ਸਾਡੀ ਜਥੇਬੰਦੀ ਨੂੰ, ਟਰਬੀਨੇਟਰ ਨੂੰ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਰਾਮਦਾਸ ਜੀ ਦੀ ਅਪਾਰ ਕਿਰਪਾ ਨਾਲ ਅੱਜ ਟਰਬੀਨੇਟਰ ਦਾ ਜਥਾ ਜੋ ਕਿ ਸ਼੍ਰੀ ਅੰਮ੍ਰਿਤਸਰ ਤੋਂ ਸਵੇਰੇ ਯੂਨੀਵਰਸਿਟੀ ਤੋਂ ਰਵਾਨਾ ਹੋਇਆ ਸੀ ਅੰਮ੍ਰਿਤ ਵੇਲੇ, ਇਸ ਵੇਲੇ ਨੰਗਲ ਸੋਹਲ ਪਿੰਡ ਨੇੜੇ ਰਮਦਾਸ ਬਾਬਾ ਬੁੱਢਾ ਜੀ ਦਾ ਅੰਤਮ ਸਥਾਨ। ਇਸ ਪਿੰਡ ਵਿੱਚ ਸਾਨੂੰ ਪਤਾ ਲੱਗਾ ਸੀ ਕਿ ਹੜ੍ਹ ਪੀੜਤਾਂ ਨੂੰ ਕਾਫੀ ਘੱਟ ਵਿਤਰਨ ਹੋਇਆ ਸਮਾਨ ਦਾ। ਸੋ ਗੁਰੂ ਰਾਮਦਾਸ ਜੀ ਦੀ ਅਪਾਰ ਕਿਰਪਾ ਨਾਲ ਬਾਬਾ ਬੁੱਢਾ ਜੀ ਕੋਲ ਸੀਸ ਲੈ ਕੇ ਅਰਦਾਸ ਕਰਕੇ ਬਾਬਾ ਜੀ ਦਾ ਓਟ ਆਸਰਾ ਲੈ ਕੇ ਸਾਰੀ ਹੀ ਸੰਗਤ, ਜਿਸ ਵਿੱਚ ਦਿੱਲੀ ਦੇ ਵੀ ਸਾਡੇ ਸਿੰਘ ਪਰਮਿੰਦਰ ਜੀ ਤੇ ਸਾਰਾ ਜਥਾ, ਦਿੱਲੀ ਤੋਂ ਸਾਡੇ ਸੰਧੂ ਸਾਹਿਬ, ਡੀਸੀ ਸਾਹਿਬ ਸਾਰੇ ਹੀ ਹਾਜ਼ਰ ਹੋਏ ਤੇ ਸਾਡਾ ਛੋਟਾ ਵੀਰ ਜਗੀਰ ਸਾਡੇ ਮਹਿਕਮੇ 'ਚ ਹੀ ਕਿਰਤ ਕਰ ਰਿਹਾ ਹੈ, ਕੁਲਵਿੰਦਰ ਜੀ, ਸੂਫੀਆਂ, ਸਾਰਾ ਹੀ ਮਹਿਕਮਾ, ਰਾਜਪਾਲ ਸ਼ਮਸ਼ੇਰ, ਇਹਨਾਂ ਨੇ ਜੋ ਕੱਲ ਰੈਕੀ ਕੀਤੀ, ਘਰ ਘਰ ਜਾ ਕੇ ਲਿਸਟਾਂ ਬਣਾਈਆਂ ਪਸ਼ੂਆਂ ਦੀਆਂ, ਜਾਂ ਪਸ਼ੂਆਂ ਦਾ ਜੋ ਚੋਕਰ, ਜੋ ਚਾਰਾ ਅਤੇ ਦਿੱਲੀ ਤੋਂ ਜੋ ਸੁੱਕਾ ਸਮਾਨ ਕਿੱਟਾਂ ਬਣ ਕੇ ਰੋਜ਼ਮਰਾ ਜ਼ਿੰਦਗੀ ਦਾ ਸਮਾਨ ਲੈ ਕੇ ਆਏ, ਘਰ ਘਰ ਜਾ ਕੇ ਵਰਤਾਇਆ। ਸਾਡੇ ਨਾਲ ਭੰਡਾਰੀ ਸਾਹਿਬ, ਹੋਰ ਵੀ ਜਥਾ, ਸੁਖਜੀਤ ਜੀ, ਸਾਰੇ ਹਾਜ਼ਰ ਹੋਏ। ਧੰਨ ਧੰਨ ਬਾਬਾ ਬੁੱਢਾ ਜੀ ਦਾ ਧੰਨਵਾਦ ਕਰਦੇ ਹਾਂ, ਕੋਟੀ ਕੋਟਾਨ ਸ਼ੁਕਰਾਨਾ ਕਰਦੇ ਹਾਂ। ਸਾਰੇ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਹੀ ਸਮਰਥਨ ਕਰਕੇ ਇੱਕ ਸੋਹਣੇ ਤੇ ਬੜੇ ਇੱਕ ਅੱਛੇ ਤਰੀਕੇ ਨਾਲ। ਸੁਰਿੰਦਰ ਮੋਹਨ ਜੀ ਵੀ ਆ ਗਏ ਆ, ਲਾਗੇ ਆ ਜਾਓ ਸਰ। ਐਸਡੀਓ ਸਾਹਿਬ ਵੀ ਸਾਡੇ ਆ ਗਏ। ਬਲਜੀਤ ਜੀ ਆ ਜਾਓ, ਆ ਜਾਓ, ਜੀ ਆਇਆਂ ਨੂੰ ਜੀ। ਵੀਡੀਓ ਤੁਹਾਡੇ ਤੋਂ ਬਗੈਰ। ਆਓ ਸਰ, ਆਓ ਪਲੀਜ਼, ਆਓ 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 ਬਲਜੀਤ ਜੀ ਆ ਜਾਓ।
ਆਜੋ ਪ੍ਰਧਾਨ ਜੀ, ਆਓ ਜੀ, ਆਜੋ, ਇੱਧਰ ਆਓ।
ਸਾਡੇ ਇਸ ਵੇਲੇ ਮੌਜੂਦਾ ਐਸਡੀਓ ਸਾਹਿਬ ਨੇ ਬਲਜੀਤ ਸਿੰਘ ਜੀ, ਜਿਹੜੇ ਅਜਨਾਲੇ 'ਚ ਵਰਕ ਕਰ ਰਹੇ ਨੇ।
ਆਓ ਸਰ, ਆਜੋ। ਆਜੋ ਸਰ, ਆਜੋ।
ਸੁਰਿੰਦਰ ਜੀ ਆ ਜਾਓ। ਇਹਨਾਂ ਸਾਰਿਆਂ ਨੇ ਬਹੁਤ ਜ਼ਿਆਦਾ ਵਿਤਰਨ ਹੋਇਆ। ਮਹਾਰਾਜ ਕਿਰਪਾ ਕਰੇ ਇਸ ਨਗਰ ਨੂੰ ਅੱਗੇ ਵੀ ਜੋ ਜ਼ਰੂਰਤਾਂ ਹੋਣਗੀਆਂ, ਜਗੀਰ ਬੈਠਾ, ਅਸੀਂ ਸਾਰੇ ਹਾਜ਼ਰ ਹਾਂ। ਅਸੀਂ ਕੀ, ਗੁਰੂ ਸਾਹਿਬ ਰਾਮਦਾਸ ਜੀ ਆਪ ਹੀ ਕਿਰਪਾ ਕਰਦੇ, ਆਪ ਹੀ ਫੁਰਨਾ ਬਖਸ਼ਦੇ ਨੇ।
ਤੇ ਮੈਂ ਸਾਰੀ ਹੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਹਾਂ। ਕਿਸੇ ਦੇ ਮਾਨ ਸਤਿਕਾਰ 'ਚ ਕਿਸੇ ਦੇ ਕੋਈ ਇਹੋ ਜਿਹੇ ਮਨ ਨੂੰ ਚੋਟ ਵੱਜੀ ਹੈ, ਸਾਡੀ ਕੋਈ ਇੱਛਾ ਨਹੀਂ। ਅੱਗੋਂ ਵੀ ਜੋ ਸਾਨੂੰ ਹੁਕਮ ਸੰਗਤ ਕਰੇਗੀ, ਅਸੀਂ ਜਿੰਨੇ ਜੋਗੇ ਵੀ ਹਾਂ, ਸਮੁੰਦਰ 'ਚ ਇੱਕ ਬੂੰਦ ਦੀ ਕੋਈ ਕੀਮਤ ਨਹੀਂ ਹੁੰਦੀ, ਅਸੀਂ ਬੂੰਦ ਤੋਂ ਵੀ ਛੋਟੇ ਹਾਂ, ਲੇਕਿਨ ਇਸ ਤਰਾਸਦੀ 'ਚ ਅਸੀਂ ਪੰਜਾਬ 'ਚ ਆਪਣੇ ਰਮਦਾਸ ਅਜਨਾਲਾ ਹਲਕੇ 'ਚ ਜਾਂ ਸਾਰੇ ਪੰਜਾਬ ਦੇ ਹੜ੍ਹ ਪੀੜਤਾਂ 'ਚ ਅਸੀਂ ਖੜ੍ਹੇ ਹਾਂ, ਕਿਉਂਕਿ ਇਹ ਤਰਾਸਦੀ ਨੂੰ ਜੋ ਅਸੀਂ ਪਿੰਡੇ ਤੇ ਹੰਢਾਇਆ ਦੇਖਿਆ, ਮਨ ਬਹੁਤ ਦੁਖੀ ਹੈ। ਲੇਕਿਨ ਗੁਰੂ ਦੀ ਰਜ਼ਾ 'ਚ ਰਹਿ ਕੇ ਪੰਜਾਬੀਆਂ ਨੇ, ਸਾਰੇ ਵੀਰਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ ਚੜ੍ਹਦੀ ਕਲਾ ਦਾ ਇੱਕ ਸਬੂਤ ਦਿੱਤਾ। ਪੁਰਾਤਨ ਸਿੰਘ ਸੂਰਮੇ ਜਿਹੜੇ ਰਜ਼ਾ 'ਚ ਰਹਿ ਗਏ, ਤਰਾਸਦੀਆਂ ਜਾਂ ਕੁਦਰਤੀ ਆਫਤਾਂ ਜਾਂ ਘੱਲੂਘਾਰਿਆਂ ਨੂੰ ਸਹਿੰਦੀਆਂ ਰਹੀਆਂ, ਉਹਦੀ ਇੱਕ ਫਿਰ ਉਦਾਹਰਨ ਪੈਦਾ ਹੋਈ ਹੈ। ਸੋ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਜੋ ਇਸ ਵੇਲੇ ਆ ਸਥਿਤੀ ਬਣੀ ਹੋਈ ਸੀ, ਆਪ ਜੀ ਨੇ ਇਸ ਵੇਲੇ ਇੱਕ ਰੱਬ ਰੂਪੀ ਸੰਗਤ ਨੇ ਨੰਗਲ ਸੋਹਲ ਪਿੰਡ ਦੀ ਆ ਕੇ ਬਾਂਹ ਫੜੀ ਆ। ਨੰਗਲ ਸੋਹਲ ਪਿੰਡ ਵੱਲੋਂ ਅਸੀਂ ਆਪ ਸਭ ਦਾ ਜੀ ਆਇਆਂ ਕਹਿੰਦੇ ਆ ਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਕੋਟਨ ਕੋਟਨ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋਨਾ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਤੁਸੀਂ ਦੋ ਲਫ਼ਜ਼ ਪਲੀਜ਼ ਕਰੋ।
ਨਹੀਂ, ਕੋਈ ਨਹੀਂ, ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਅਸੀਂ ਸਾਰੇ ਟਰਬਨੇਟਰ ਗਰੁੱਪ ਨੇ ਸਲਾਹ ਕੀਤੀ ਸੀ ਕਿ ਜਿਹੜੀ ਕੁਦਰਤੀ ਕਰੋਪੀ ਆਈ ਆ, ਹੜ੍ਹਾਂ ਦੀ ਮਾਰ 'ਚ ਸਾਡਾ ਅਜਨਾਲਾ ਦੀ ਸਬ ਡਿਵੀਜ਼ਨ ਦੇ ਬਹੁਤ ਪਿੰਡ ਵਿੱਚ ਆਏ ਨੇ, ਤੇ ਉੱਥੇ ਜਿਹੜੀ ਆ ਬਣਦੀ ਜਿੰਨੀ ਕੁ ਹੈਗੀ ਉਨੀ ਕੁ ਸੇਵਾ ਕੀਤੀ ਜਾਵੇ। ਤੇ ਮਹਾਰਾਜ ਨੇ ਕਿਰਪਾ ਕੀਤੀ, ਮਿਹਰ ਕੀਤੀ, ਅਸੀਂ ਨੰਗਲ ਸੋਹਲ ਪਿੰਡ 'ਚ ਆਏ ਆ। ਇੱਥੇ ਸਾਡੇ ਵੀਰ ਜਗੀਰ ਸਿੰਘ ਹੋਣੀ ਆ, ਜਿਨ੍ਹਾਂ ਨੇ ਪਹਿਲਾਂ ਹੀ ਸਾਰਾ ਘਰ ਘਰ ਦਾ ਵੇਖਿਆ ਸੀ ਵੀ ਕਿੰਨੇ ਇੱਥੇ ਘਰ ਨੇ, ਕਿੰਨੇ ਪਸ਼ੂ ਨੇ, ਕੀ ਕੀ ਇੱਥੇ ਜ਼ਰੂਰਤ ਆ। ਤੇ ਉਹ ਜ਼ਰੂਰਤ ਨੂੰ ਜਿੰਨਾ ਸਾਡਾ ਬਣ ਸਕਦਾ ਸੀ, ਅਸੀਂ ਆਪਣੀ ਖੁਸ਼ੀ ਦੇ ਨਾਲ, ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਤਿਲ ਫੁੱਲ ਲੈ ਕੇ ਹਾਜ਼ਰ ਹੋਏ ਆ। ਤੇ ਸੰਗਤਾਂ ਦੇ ਵਿੱਚ ਅਸੀਂ ਜਿਹੜਾ ਵਰਤਾਇਆ ਵਾ, ਦਿੱਲੀ ਤੋਂ ਵੀ ਸਪੈਸ਼ਲ ਤੌਰ ਤੇ ਸਾਡੇ ਟਰਬਨੇਟਰ ਗਰੁੱਪ ਦੇ ਸਿੰਘ ਆਏ ਨੇ, ਉਹ ਕੱਲ੍ਹ ਦੇ ਇੱਥੇ ਆਏ ਸੀ। ਉਹਨਾਂ ਦੇ ਮਨ 'ਚ ਵੀ ਇੱਛਾ ਸੀ ਵੀ ਖੁਦ ਅਸੀਂ ਆਪਣੇ ਹੱਥੀਂ ਜਾ ਕੇ ਸੇਵਾ ਕਰੀਏ। ਤੇ ਸਾਡੇ ਵੀ ਸਿੰਘਾਂ ਸਾਰਿਆਂ ਦੇ ਇਹ ਮਨ 'ਚ ਸੀ ਕਿ ਬਜਾਏ ਕਿ ਅਸੀਂ ਕਿਸੇ ਨੂੰ ਸਰਕਾਰੀ ਜਾਂ ਹੋਰ ਕਿਸੇ ਗੈਰ ਸਰਕਾਰੀ ਅਦਾਰੇ ਨੂੰ ਦਈਏ, ਅਸੀਂ ਖੁਦ ਆਪ ਸੇਵਾ ਕਰੀਏ। ਤੇ ਸਾਰਿਆਂ ਨੇ ਸਵੇਰ ਤੋਂ ਲਾ ਕੇ ਹੁਣ ਤੱਕ ਅਸੀਂ ਸੇਵਾ ਕਰਕੇ ਤੇ ਜਿਹੜੀ ਸੰਗਤਾਂ ਦੇ ਵਿੱਚ ਜੋ ਵੀ ਤਿਲ ਫੁੱਲ ਸੀ ਉਹ ਅਸੀਂ ਵਰਤਾਇਆ ਵਾ। ਗੁਰੂ ਮਹਾਰਾਜ ਦੇ ਕੋਟਨ ਕੋਟ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਬੁੱਢਾ ਸਾਹਿਬ ਦੇ, ਉਹਨਾਂ ਨੇ ਕਿਰਪਾ ਕੀਤੀ, ਮਿਹਰਾਂ ਕੀਤੀਆਂ। ਅਸੀਂ ਇਹੋ ਅਰਦਾਸ ਕਰਦੇ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਜਿਹੜੇ ਇਸ ਇਲਾਕੇ ਦੇ ਲੋਕ ਨੇ, ਜਿਹੜੀ ਇਹ ਮਾਰ ਝੱਲ ਰਹੇ ਨੇ, ਉਹਨਾਂ ਨੂੰ ਮਹਾਰਾਜ ਤੰਦਰੁਸਤੀਆਂ ਦੇਵੇ, ਉਹਨਾਂ ਨੂੰ ਹਿੰਮਤ ਬਖਸ਼ੇ, ਉਹਨਾਂ ਤੇ ਕਿਰਪਾ ਕਰੇ ਕਿ ਉਹ ਜਿਹੜੇ ਇਸ ਤਰਾਸਦੀ ਦੇ ਵਿੱਚੋਂ ਨਿਕਲਣ ਤੇ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ
ਪਰਮਿੰਦਰ ਜੀ, ਦੋ ਮਿੰਟ ਕਿਰਪਾ ਪਲੀਜ਼। ਪਰਮਿੰਦਰ ਜੀ ਦਿੱਲੀ ਤੋਂ ਆਏ ਨੇ, ਵੀਰ ਜੀ ਨੂੰ ਮੈਂ ਬੇਨਤੀ ਕਰਾਂਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜੋ ਤਰਾਸਦੀ ਇੱਥੇ ਹੋ ਰਹੀ ਹੈ, ਉਹ ਵਰਣਨਯੋਗ ਨਹੀਂ ਹੈ ਜੀ ਬਿਲਕੁਲ ਵੀ। ਬਹੁਤ ਹੀ ਜ਼ਿਆਦਾ ਹਾਰਡਸ਼ਿਪ ਦੇ ਵਿੱਚ ਲੋਕ ਜੀ ਰਹੇ ਨੇ। ਸਾਨੂੰ ਪਤਾ ਲੱਗ ਹੀ ਰਿਹਾ, ਨਿਊਜ਼ ਦੇ ਵਿੱਚ ਅਸੀਂ ਦੇਖ ਰਹੇ ਹਾਂ। ਤੇ ਅਸੀਂ ਸੁਖਮਿੰਦਰ ਜੀ ਭਾਜੀ ਉਹਨਾਂ ਦੇ ਨਾਲ ਅਸੀਂ ਕੰਟੈਕਟ ਕੀਤਾ, ਸਾਡੇ ਪੁਰੀ ਵੀਰ ਜੀ ਨੇ, ਤੇ ਉਹਨਾਂ ਨੇ ਉਹਨਾਂ ਤੋਂ ਸਾਨੂੰ ਫਿਰ ਪਤਾ ਲੱਗਿਆ ਕਿ ਇਹ ਐਦਾਂ ਉਪਰਾਲਾ ਕਰ ਰਹੇ ਨੇ ਇਸ ਸੰਡੇ ਨੂੰ, ਕਮਿੰਗ ਸੰਡੇ ਨੂੰ। ਤੇ ਸਾਡੇ ਵੀ ਅਸੀਂ ਤਿੰਨ ਚਾਰ ਵੀਰ ਅਸੀਂ ਉੱਥੋਂ ਦੇ ਆਏ ਹਾਂ ਟੂ ਰਿਪਰੈਜ਼ੈਂਟ ਦਿੱਲੀ ਟਰਬਨੇਟਰਸ ਹੇਅਰ। ਤੇ ਪਰ ਜੋ ਵੀ ਹੋ ਰਿਹਾ ਇੱਥੇ, ਉਹ ਬਹੁਤ ਜ਼ਿਆਦਾ ਹੁਣ ਇਸ ਵਕਤ ਰਿਲੀਫ ਤੋਂ ਜ਼ਿਆਦਾ ਅਸੀਂ ਨੈਕਸਟ ਲੈਵਲ ਤੇ ਸੋਚ ਰਹੇ ਹਾਂ ਕਿ ਅਸੀਂ ਰਿਹੈਬਿਲਿਟੇਸ਼ਨ ਕਿੱਦਾਂ ਕਰੀਏ ਬੰਦਿਆਂ ਨੂੰ। ਤੇ ਸਾਡੀ ਟੀਮ ਜਿਹੜੀ ਉੱਥੇ ਦਿੱਲੀ 'ਚ ਬੈਠੀ, ਉਹ ਵੀ ਇਸ ਇਸ ਪੱਖੋਂ ਅਸੀਂ ਸੁਖਮਿੰਦਰ ਜੀ ਦੇ ਨਾਲ, ਬਾਕੀ ਸਾਰੀ ਟੀਮ ਦੇ ਨਾਲ ਖੜੇ ਹਾਂ। ਤੇ ਜਿੱਥੇ ਜਿੱਥੇ ਸਾਡੀ ਜ਼ਰੂਰਤ ਲੱਗੇਗੀ, ਅ, ਵਾਹਿਗੁਰੂ ਜੀ ਆਪਣੇ ਆਪ ਕਿਰਪਾ ਲੈ ਲੈਣਗੇ ਸਾਡੇ ਤੋਂ, ਸੇਵਾ ਕਰ ਲੈਣਗੇ, ਅਸੀਂ ਕਰਵਾ ਕਰਵਾ ਲ- ਅ, ਕਰਵਾ ਲੈਣਗੇ, ਅਸੀਂ ਕਰ ਲਾਂਗੇ, ਤਾਂ ਕਿ ਜੋ ਵੀ ਇੱਥੇ ਨੈਕਸਟ ਲੈਵਲ ਤੇ ਹੁਣ ਜੋ ਸਟੇਜ ਚੱਲੇਗੀ, ਰਿਲੀਫ ਤੇ ਹੋ ਚੁੱਕਿਆ ਆਲਰੇਡੀ ਤਕਰੀਬਨ ਦੇਖ ਰਹੇ ਹਾਂ ਅਸੀਂ, ਪਰ ਰਿਹੈਬਿਲਿਟੇਸ਼ਨ ਦੇ ਜੋ ਵੀ ਪੁਆਇੰਟ ਹੋਏਗਾ, ਅਸੀਂ ਇਹਨਾਂ ਦੇ ਨਾਲ ਖੜੇ ਹਾਂ ਤੇ ਜੋ ਸੰਗਤ ਦੇ ਨਾਲ ਖੜੇ ਹਾਂ, ਤੇ ਜੋ ਵੀ ਸਾਡੀ ਜ਼ਰੂਰਤ ਹੋਏਗੀ ਸਾਨੂੰ ਦੱਸ ਦਿੱਤਾ ਜਾਏਗਾ। ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ
ਵਾਹਿਗੁਰੂ।
ਫਤਿਹ।